ਬੀਤੇ ਦਿਨੀ ਕਾਂਗਰਸ 'ਚ ਸ਼ਾਮਲ ਹੋਏ ਸ਼ੇਰ ਸਿੰਘ ਘੁਬਾਇਆ ਦੇ ਵਿਰੋਧ 'ਚ ਉਹਨਾਂ ਦੇ ਹੀ ਰਾਏ ਸਿੱਖ ਬਰਾਦਰੀ ਦੇ ਲੋਕ ਨਾਰਾਜ਼ਗੀ ਜਤਾਉਣ ਲੱਗੇ ਹਨ। ਫਾਜ਼ਿਲਕਾ ਦੇ ਵਿੱਚ ਇਕੱਠੇ ਹੋਏ ਰਾਏ ਸਿੱਖ ਬਰਾਦਰੀ ਦੇ ਆਗੂਆਂ ਨੇ ਘੁਬਾਇਆ ਪਰਿਵਾਰ ਤੇ ਸਿਆਸਤ ਕਰਨ ਦੇ ਦੋਸ਼ ਲਾਏ ਹਨ। ਰਾਏ ਸਿੱਖ ਬਰਾਦਰੀ ਦੇ ਆਗੂ ਨਰਿੰਦਰਪਾਲ ਸਿੰਘ, ਮੰਗਲ ਸਿੰਘ ਅਤੇ ਗੁਲਸ਼ੇਰ ਸਿੰਘ ਨੇ ਦੋਸ਼ ਲਾਇਆ ਹੈ ਕਿ ਸ਼ੇਰ ਸਿੰਘ ਘੁਬਾਇਆ ਨੇ ਉਹਨਾਂ ਨੂੰ ਕਿਸੇ ਵੀ ਭਰੋਸੇ ਵਿੱਚ ਲਏ ਬਿਨਾਂ ਕਾਂਗਰਸ ਵਿੱਚ ਸ਼ਮੂਲੀਅਤ ਕੀਤੀ ਹੈ, ਜਿਸ ਕਰਕੇ ਉਹ ਭਵਿੱਖ ਵਿੱਚ ਸ਼ੇਰ ਸਿੰਘ ਘੁਬਾਇਆ ਦਾ ਕੋਈ ਵੀ ਸਾਥ ਨਹੀਂ ਦੇਣਗੇ। ਇਸ ਮੌਕੇ ਰਾਏ ਸਿੱਖ ਬਰਾਦਰੀ ਦੇ ਇਨ੍ਹਾਂ ਆਗੂਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਮੰਗ ਕੀਤੀ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਚੋਣ ਲੜਾਈ ਜਾਵੇ ਅਤੇ ਉਹਨਾਂ ਕਿਹਾ ਹੈ ਕਿ ਉਹ ਬੀਬੀ ਬਾਦਲ ਨੂੰ ਵੱਡੀ ਲੀਡ ਨਾਲ ਇੱਥੋਂ ਜਿਤਾਉਣਗੇ।
ਘੁਬਾਇਆ ਸਾਹਿਬ ਆਪ ਦੇ ਪੇਟ ਬਾਰੇ ਸੋਚਦੇ ਆ ਜੀ, ਆਪ ਦੇ ਘਰ ਬਾਰੇ ਸੋਚਦੇ ਆ ਜੀ। ਜੋ ਵੀ ਅਹੁਦੇਦਾਰੀ ਜਾਂ ਟਿਕਟ ਦਾ ਨਾਂ ਲੈ ਲਓ, ਆ ਪਿੱਛੇ ਜਿਹੜੇ 2017 ਚੋਣ ਹੋਈ ਆ, ਉਦੋਂ ਵੀ ਇਹਨੇ ਮੰਗ ਰੱਖੀ ਵੀ ਮੇਰੇ ਬੇਟਾ ਜੀ ਨੂੰ ਦਿੱਤੀ ਜਾਏ ਤੇ ਚਾਹ ਫਿਰੋਜ਼ਪੁਰ ਤੋਂ ਮੇਰੇ ਘਰ ਵਾਲੀ ਨੂੰ ਦਿੱਤੀ ਜਾਏ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ, ਕਿਉਂਕਿ ਰਾਜ ਸਿੱਖ ਬਰਾਦਰੀ ਦਾ ਹੋਰ ਤਾਂ ਇਹ ਨਾਮ ਨਹੀਂ ਲੈਂਦੇ ਵੀ ਕਿਸੇ ਨੂੰ ਹੋਰ ਨੂੰ ਦਿੱਤੀ ਜਾਏ। ਬਾਦਲ ਸਾਹਿਬ ਨੇ ਕਿਹਾ ਸੀਗਾ, ਤੁਹਾਨੂੰ ਸੋਹਣਾ ਸਾਹਿਬ ਨੇ ਦੱਸਿਆ ਹੀ ਹੈ ਜੀ। ਤੇ ਇਹ ਅੱਜ ਜਦੋਂ ਇਹ ਸ਼੍ਰੋਮਣੀ ਅਕਾਲੀ ਦਲ 'ਚ ਸੀਗੇ, ਅਸੀਂ ਇਹਨਾਂ ਦੇ ਨਾਲ ਸੀਗੇ। ਹੁਣ ਇਹ ਸ਼੍ਰੋਮਣੀ ਅਕਾਲੀ ਦਲ ਤੋਂ ਸੁਣਿਆ ਵੀ ਕਾਂਗਰਸ ਵਿੱਚ ਜਾ ਰਹੇ, ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਸਾਰੀ ਰਾਜ ਸਿੱਖ ਬਰਾਦਰੀ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਹੈ ਜੀ।
ਅਸੀਂ ਜੀ ਸ਼ੇਰ ਸਿੰਘ ਘੁਬਾਇਆ ਨੇ ਅੱਜ ਅਕਾਲੀ ਦਲ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕੀਤੀ ਹੈ। ਉਹਦੇ ਮਸਲੇ ਬਾਰੇ ਅਸੀਂ ਰਾਏ ਸਿੱਖ ਬਿਰਾਦਰੀ ਸਾਰੇ ਇਕੱਠੇ ਹੋ ਕੇ ਅਸੀਂ ਉਹਦਾ ਵਿਰੋਧ ਕਰਦੇ ਹਾਂ, ਕਿਉਂਕਿ ਅਸੀਂ ਅਕਾਲੀ ਦਲ ਜਿਹੜੀ ਰਾਏ ਸਿੱਖ ਬਾਰਡਰ ਤੇ ਬੈਲਟ ਤੇ ਜਿੰਨੀ ਵੀ ਬਿਰਾਦਰੀ ਹੈ, ਅਸੀਂ ਘੁਬਾਏ ਨਾਲ ਨਹੀਂ, ਅਸੀਂ ਅਕਾਲੀ ਦਲ ਨੇ। ਹੁਣ ਜੀ ਜਿਹੜੇ ਅਸੀਂ ਜਿੰਨੇ ਵੀ ਸਰਪੰਚ ਹੈਗੇ ਆ ਜਾਂ ਪੰਚ ਨੇ ਜਾਂ ਆਮ ਜਨਤਾ ਪਬਲਿਕ ਹੈ, ਅਸੀਂ ਬਾਦਲ ਸਾਹਿਬ ਦੇ ਨਾਲ ਹੈ, ਅਕਾਲੀ ਦਲ ਦੇ।
ਸ਼ੇਰ ਸਿੰਘ ਘੁਬਾਇਆ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਕਾਂਗਰਸ ਪਾਰਟੀ ਵਿੱਚ ਜਿਹਨੇ ਜੁਆਇਨ ਕੀਤਾ ਹੈ, ਅਸੀਂ ਰਾਏ ਸਿੱਖ ਬਰਾਦਰੀ ਦੇ ਇਲਾਕੇ ਦੇ ਸਾਰੇ ਅੱਜ ਸਾਡੇ ਨਾਲ ਮੋਹਤਬਾਰ ਜੋ ਸ਼ਖਸ ਨੇ, ਸ਼ਖਸੀਅਤਾਂ ਨੇ, ਉਹ ਇੱਥੇ ਅੱਜ ਆਈਆਂ ਨੇ। ਸਾਰਿਆਂ ਨੇ ਮੀਟਿੰਗ ਕੀਤੀ ਹੈ ਕਿ ਸਾਰਿਆਂ ਨੇ ਇਹ ਗੱਲ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਸ਼ੇਰ ਸਿੰਘ ਘੁਬਾਇਆ ਨੂੰ ਇੱਕ ਆਮ ਬੰਦੇ ਤੋਂ ਸਰਪੰਚ ਬਣਾਇਆ। ਉਸ ਤੋਂ ਬਾਅਦ ਉਹਨਾਂ ਨੂੰ 3 ਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਐਮਐਲਏ ਦੀ ਟਿਕਟ ਦਿੱਤੀ, ਜਿਸ ਤੋਂ ਬਾਅਦ 2 ਵਾਰੀ ਐਮਐਲਏ ਬਣੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਹੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਵਿੱਚ ਘੁਬਾਇਆ ਸਾਹਿਬ ਨੂੰ ਐਮਪੀ ਦੀ ਟਿਕਟ ਦਿੱਤੀ। ਉਸ ਤੋਂ ਬਾਅਦ ਦੁਬਾਰਾ ਫਿਰ 2014 ਦੀਆਂ ਲੋਕ ਸਭਾ ਚੋਣਾਂ 'ਚ ਟਿਕਟ ਦਿੱਤੀ। ਦੋ ਵਾਰ ਉਹ ਐਮਪੀ ਬਣੇ। ਸ਼੍ਰੋਮਣੀ ਅਕਾਲੀ ਦਲ ਕਰਕੇ ਉਹ ਜਿੱਤੇ, ਜਿਸ ਵਿੱਚ ਰਾਏ ਸਿੱਖ ਬਰਾਦਰੀ ਨੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੇ ਤੇ ਉਹਨਾਂ ਨੂੰ ਦੋ ਵਾਰੀ ਐਮਐਲਏ ਬਣਾਇਆ, ਦੋ ਵਾਰੀ ਐਮਪੀ ਬਣਾਇਆ। ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਦੇਣਾ ਨਹੀਂ ਦੇ ਸਕਦੇ, ਪਰ ਸ਼ੇਰ ਸਿੰਘ ਘੁਬਾਇਆ ਜੀ ਆਪਦੇ ਸਵਾਰਥ ਕਰਕੇ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਵਿੱਚ ਜੁਆਇਨ ਕਰ ਗਏ। ਸਾਡਾ ਸਟੈਂਡ ਇਹ ਹੀ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਗੱਜ ਵੱਜ ਕੇ ਸਪੋਰਟ ਕਰਾਂਗੇ, ਜੋ ਵੀ ਕੈਂਡੀਡੇਟ ਆਏਗਾ। ਸਾਡੀ ਤਾਂ ਸਾਰਿਆਂ ਨਾਲੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੋਂ ਇਹੀ ਮੰਗ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਇੱਥੋਂ ਚੋਣ ਲੜਾਈ ਜਾਵੇ। ਸਾਰੀ ਰਾਏ ਸਿੱਖ ਬਰਾਦਰੀ ਉਹਨਾਂ ਦਾ ਬਹੁਤ ਭਾਰੀ ਸਮਰਥਨ ਦੇਵੇਗੀ ਅਤੇ ਉਹਨਾਂ ਨੂੰ ਜਿਤਾ ਕੇ ਇੱਥੋਂ ਸੰਸਦ ਵਿੱਚ।
ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਹਲਕੇ ਵਿੱਚ ਰਾਏ ਸਿੱਖ ਬਰਾਦਰੀ ਦਾ ਵੱਡਾ ਵੋਟ ਬੈਂਕ ਹੈ। ਸ਼ੇਰ ਸਿੰਘ ਘੁਬਾਇਆ ਦੇ ਕਾਂਗਰਸ ਵਿੱਚ ਸ਼ਾਮਲ ਹੋਣ ਤੋਂ ਬਾਅਦ ਹੀ ਉਹਨਾਂ ਨੂੰ ਰਾਏ ਸਿੱਖ ਬਰਾਦਰੀ ਨੇ ਵੱਡਾ ਝਟਕਾ ਦੇ ਦਿੱਤਾ ਹੈ। ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।